ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi Lifestyle cooking ਤੇ। ਮੇਰਾ ਸੂਟ ਇੰਨਾ ਮੋਟਾ ਐਵੇਂ ਲੱਗਦਾ ਜਿਵੇਂ ਪਤਾ ਨਹੀਂ ਕਿੰਨੀ ਕੁ ਠੰਡ ਹੁੰਦੀ ਆ। ਤੇ ਆਪਣੇ ਜਾਣ ਦੇ ਵਿੱਚ ਸਿਰਫ 2 ਦਿਨ ਬਾਕੀ ਰਹਿ ਗਏ ਨੇ। ਤੇ ਅੱਜ ਹੁਣ ਜਿਹੜਾ ਏ ਮੈਂ ਢਿੱਲੋਂ ਸਾਹਿਬ ਨੂੰ ਕਹਿੰਦੇ ਹਾਂ ਕਿ ਨਰਸਰੀ ਚੱਲੀਏ, ਕਿਉਂਕਿ ਨਰਸਰੀ ਦੇ ਵਿੱਚੋਂ ਥੋੜ੍ਹੇ ਨਾਲੇ ਪਲਾਂਟਸ ਲੈ ਕੇ ਆਉਣੇ, ਨਾਲੇ ਪੋਟਸ ਲੈ ਕੇ ਆਉਣੇ ਆ। ਤੇ ਦੇਖਦੇ ਹਾਂ ਜੇਕਰ ਬੱਚੇ ਸੌਂ ਗਏ ਟਾਈਮ ਨਾਲ, ਫਿਰ ਮੈਂ ਤੇ ਢਿੱਲੋਂ ਸਾਹਿਬ ਜਾਵਾਂਗੇ, ਦਿਵਜੋਤ ਨੂੰ ਜਾਗਦਾ ਛੱਡ ਕੇ ਜਾਵਾਂਗੇ, ਹਰਰਾਏ ਨੂੰ ਸਵਾ ਦਾਂਗੇ। ਤੇ ਕਿਉਂਕਿ ਲੇਟ ਹੀ ਉੱਠਿਆ ਸੀ ਸਵੇਰੇ ਦਿਵਜੋਤ, 9 ਹੀ ਵਜਾ ਕੇ ਉੱਠਿਆ ਸੀ, ਤੇ ਉਹਨੂੰ ਨਾ ਵੀ ਸੌਂਗਾ ਦਿਨੇ ਤਾਂ ਚੱਲ ਜੂ, ਕੱਲ੍ਹ ਵੈਸੇ ਫਿਰ ਛੁੱਟੀ ਆ। ਤੇ ਨਾਲੇ ਜਿਹੜਾ ਇਹ ਥੋੜ੍ਹਾ ਜਿਹਾ ਬਾਹਰ ਕੱਪੜਾ ਵਗੈਰਾ ਜਿਹੜਾ ਲਗਾਉਣਾ, ਸੈੱਟ ਕਰਨਾ, ਜਿਹੜੇ ਕੰਮ ਰਹਿੰਦੇ ਆ ਕਰਦੇ ਆ, ਪੈਕਿੰਗ ਕਰਨੀ ਆ। ਤੇ ਇਸ ਕਰਕੇ ਅੱਜ ਸੌਣਾ ਨਹੀਂ ਆ, ਅੱਜ ਹੀ ਆਪਾਂ ਸਾਰੇ ਕੰਮ ਕਰਾਂਗੇ। ਤੇ ਜਿੰਨਾ ਟਾਈਮ ਤੱਕ ਬੱਚੇ ਬਾਹਰ ਹੋਣ, ਦਿਵਜੋਤ ਤੇ ਹਰਰਾਜ ਹੋਣੀ ਬਾਹਰ ਖੇਡਣ ਗਏ ਸੀ, ਮੈਂ ਕਿਹਾ ਮੈਂ ਤੇ ਢਿੱਲੋਂ ਸਾਹਿਬ ਦੋਵੇਂ ਪੈਕਿੰਗ ਕਰ ਲੈਂਦੇ ਹਾਂ, ਥੋੜ੍ਹਾ ਜਿਹਾ ਕੱਪੜੇ ਕੁੱਪੜੇ ਕੱਢ ਕੇ ਬੈਗ ਦੇ ਵਿੱਚ ਪਾ ਲੈਂਦੇ ਹਾਂ। ਕੀ ਹੋਇਆ? ਕੀ ਹੋਇਆ?
ਜੀ ਉੱਠ ਗਿਆ।
ਤੇ ਫਿਰ ਜਾ ਕੇ ਉਹਦੇ ਨਾਲ ਲੰਮੇ ਪੈ ਜੀ।
ਉਹ ਫਿਰ ਜੇ ਰੋਇਆ।
ਹੈਂ?
ਉੱਠ ਕੇ ਤੇ ਰੋਂਦਾ ਹੁੰਦਾ ਵਾ।
ਜੇ ਉੱਠ ਕੇ ਰਹੂਗਾ ਤੇ ਫਿਰ ਟੀਵੀ ਲਾ ਦਿਓ, ਬਾਹਰ ਲੈ ਜਾਇਓ ਉਹਨੂੰ, ਬਈ ਕਾਓ ਵਿਖਾ ਕੇ ਲਿਆਵਾਂ ਜਾਂ ਪਾਰਕ ਚੱਲੀਏ।
ਉਹਦੇ ਨਾਲ ਲੰਮੇ ਪੈ ਜੀ ਪਹਿਲੋਂ, ਪਹਿਲੋਂ ਲੰਮੇ ਪੈ ਜੀ, ਸੌਂ ਗਿਆ ਠੀਕ।
ਪਹਿਲਾਂ ਮੈਂ ਕਿਹਾ ਲੰਮੇ ਪੈ ਜੀ, ਜੇ ਨਾ ਚੁੱਪ ਕੀਤਾ ਬਾਹਰ ਉਹਨੂੰ ਕਹੀ ਆ ਜਾ ਕਾਓ ਵੇਖਣ ਚੱਲੀਏ, ਕਾਓ ਵਿਖਾ ਲਿਆਈ।
ਹਾਂ। ਹਾਂ।
ਜੇ ਉਹ ਫਿਰ ਵੀ ਨਾ ਚੁੱਪ ਕੀਤਾ ਪਾਰਕ 'ਚ ਲੈ ਜੀ।
ਹਾਂ, ਨਹੀਂ ਛੇਤੀ ਆ ਜਾਣਾ ਵਾ।
ਪਾਰਕ 'ਚ ਲੈ ਜੀ, ਟੀਵੀ ਲਾ ਦੀ।
ਟੀਵੀ ਲਾ ਦੀ, ਬਾਹਰ ਨਾ ਜਾਈਂ ਉੱਥੇ।
ਉਹਨੂੰ ਕਹੀ ਚੱਲ ਟੀਵੀ ਲਾ ਕੇ ਦੇਵਾਂ, ਟੌਫੀ ਦੇ ਦੀ ਉਹਨੂੰ, ਟੌਫੀਆਂ ਦੇਣੀ ਆ।
ਟੌਫੀ ਦੇਣੀ।
ਠੀਕ ਆ। ਨਰਸਰੀ ਦੇ ਵਿੱਚ ਆ ਜਿਹੜੀ ਬਾਹਰ ਗੇਟ ਦੇ ਬਾਹਰ ਨਰਸਰੀ ਆ ਉੱਥੇ।
ਆ ਜਿਹੜਾ ਗੇਟ ਆ ਉਹਦੇ ਬਾਹਰ ਥੋੜੇ ਮੈਂ ਆ ਜਾਣਾ ਫਿਰ ਉੱਥੇ।
ਹਾਂ ਹਾਂ, ਬਾਹਰ।
ਫਿਰ ਮੈਂ ਜੇ ਰੋਈ ਗਿਆ, ਰੋਈ ਗਿਆ, ਹਰ ਵੇਲੇ ਰੋਈ ਗਿਆ, ਸਾਰਾ ਕੁਝ ਦਿੱਤਾ, ਫਿਰ ਮੈਂ ਉੱਥੇ ਆਉਣਾ ਹੀ।
ਉੱਥੇ ਕਿਉਂ ਆਉਣਾ ਤੂੰ? ਅਨੀਤਾ ਆਂਟੀ ਦੇ ਘਰੇ ਜਾਈ, ਇੱਧਰ ਕ੍ਰਿਸ਼ਨ ਘਰੇ ਜਾਈ।
ਹਾਂ।
ਉਹਨਾਂ ਨੂੰ ਕਿਉਂ ਫੋਨ ਕਰ ਦੇਣਾ ਮੇਰੀ ਮੰਮਾ ਨੂੰ। ਠੀਕ ਆ,
ਬਾਏ।
ਬਾਏ। ਹਰਵਿਰਾਜ ਨੂੰ ਸਵਾ ਦਿੱਤਾ ਸੀ ਤੇ ਦਿਵਜੋਤ ਪੜ੍ਹਨ 'ਤੇ ਬੈਠਾ ਸੀ ਤੇ ਆਪਾਂ 10 ਕੁ ਮਿੰਟ ਵਾਸਤੇ ਚੱਲੇ ਸੀ ਬਾਹਰ ਨਰਸਰੀ ਦੇ ਵਿੱਚ ਪੌਦੇ ਲੈਣ ਤੇ ਨਾਲੇ ਜਿਹੜੇ ਆ ਗਮਲੇ ਲੈਣ ਚੱਲੇ ਹਾਂ। ਤੇ ਨਾਲੇ ਮੈਂ ਕਿਹਾ ਵੇਖ ਕੇ ਆਉਂਦੇ ਹਾਂ ਉੱਥੇ ਕੀ ਕੀ ਪਲਾਂਟਸ ਆ, ਕਿਹੜੇ ਕਿਹੜੇ ਆ, ਤੇ ਨਾਲੇ ਆਪਾਂ ਲੈ ਕੇ ਆਵਾਂਗੇ ਕਟਿੰਗ ਰਾਸਤੇ ਦੇ ਵਿੱਚੋਂ ਜੇਕਰ ਮਿਲ ਗਈ ਤਾਂ ਬੋਗਨਵੇਲਾ ਦੀ ਕਟਿੰਗ ਲੈ ਕੇ ਆਉਣੀ ਮੈਂ। ਓ ਕਿੰਨਾ ਸੋਹਣਾ ਹੈ, ਇੱਥੇ ਕਿੱਥੋਂ ਆ ਗਿਆ?
ਆ ਜਾਂਦਾ।
ਹਾਂ, ਪਹਿਲਾਂ ਆਪਾਂ ਤੇ ਲੈਣ ਚੱਲੇ ਚੀਜ਼, ਕਿੰਨੀ ਪਿਆਰੀ ਮੇਰੀ ਫੇਵਰੇਟ, ਤੇ ਉੱਤੋਂ ਆਪਾਂ ਨੂੰ ਵੇਖ ਲਓ ਰਾਸਤੇ ਦੇ ਵਿੱਚ ਵੀ ਮੋਰ ਹੀ ਮੋਰ ਦਿਖ ਰਹੇ ਆ। ਚੰਗੀ ਚੀਜ਼ ਲੈਣ ਚੱਲੇ, ਚੰਗੀ ਚੀਜ਼ ਹੀ ਦਿਖ ਰਹੀ ਰਾਸਤੇ 'ਚ ਵੀ, ਮਾੜੀ ਚੀਜ਼ ਨਹੀਂ ਦਿਖੀ, ਚੀਤਾ ਨਹੀਂ ਦਿਖਿਆ।
ਕੀਤਾ ਰਾਤ ਦੇ।
ਹਾਂ, ਓ ਇਧਰ ਵੇਖੋ, ਆਹ ਕਿੰਨੇ ਸੋਹਣੇ ਸੋਹਣੇ,
ਲੈਣਾ ਕੀ ਤੁਸੀਂ?
ਆਹ ਕਿੰਨੇ ਸੋਹਣੇ ਆ ਲਈਏ।
ਆਹ ਦੇਖੋ ਕੈਕਟਸ।
ਉਹੀ ਕਿੰਨੀ ਇਹ ਲਈਏ, ਕਿੰਨੇ ਸੋਹਣੇ ਆ।
ਹੈਂ?
ਇਹ ਲਈਏ, ਕਿੰਨੇ ਸੋਹਣੇ ਆ।
ਹਾਂ,
ਉਧਰ ਦੇਖੋ ਆ।
ਇਹ ਮੌਸਮੀ ਫੁੱਲ ਆ ਵੀ ਤੇ ਆ ਵੀ।
ਵਾਓ, ਕਿੰਨੇ ਪਿਆਰੇ ਆ।
ਫੁੱਲਾਂ ਵਾਲੇ ਜ਼ਿਆਦਾ ਸੋਹਣੇ ਲੱਗਦੇ ਆ ਨਾ ਮੈਨੂੰ, ਹੋਰ ਲੱਗਦੇ ਆ।
ਹਾਂ, ਫੁੱਲਾਂ ਵਾਲੇ ਜ਼ਿਆਦਾ ਸੋਹਣੇ ਲੱਗਦੇ ਆ। ਤੇ ਇੱਕ ਇੱਕ ਫੁੱਲ ਖਿੜਿਆ ਏ, ਕਿੰਨੇ ਫੁੱਲ ਖਿੜੇ ਆ ਹਨਾ।
ਗੈਂਦੇ, ਗੈਂਦਾ, ਗੇਂਦਾ, ਗੇਂਦਾ ਫੁੱਲ।
ਹਾਂ, ਗੇਂਦਾ, ਸਸੁਰਾਲ ਗੇਂਦਾ ਫੂਲ
ਇਹ ਨੀ ਮੋਟੇ ਕਿਉਂ ਨਹੀਂ ਆ ਜਿਹੜੇ ਇਹ ਯੈਲੋ ਯੈਲੋ, ਇਹ ਔਰੰਜ ਵਾਲੇ ਚਾਹੀਦੇ, ਔਰੰਜ ਵਾਲੇ ਜ਼ਿਆਦਾ।
ਹੈ। ਉਹਨਾਂ ਆਪਣੀ ਗੁਆਂਢੀਆਂ ਦੇ ਜ਼ਿਆਦੇ ਮੋਟੇ ਆ।
ਉਹ ਔਰੰਜ ਵਾਲੇ ਉਹਨਾਂ ਨੇ।
ਹਾਂ ਹਾਂ, ਕਿੰਨੀ ਵੱਡੀ ਆ ਉਧਰ ਤੱਕ ਵੇਖੋ। ਆਪਣੇ ਨਾਲ ਦੇ ਆਵੇ ਸਨੇਕ ਪਲਾਂਟ।
ਆ ਜਾਓ ਅੱਗੇ। ਹਾਂ, ਕਿੱਡੇ ਸੋਹਣੇ ਆ ਨਾ। ਪੁੱਛੋ ਹਾਂ ਰੇਟ ਇਹਦਾ।
भैया, इसका क्या प्राइस है? 50 का।
50 का। और जो ये गेंदे के है जो वो वाले ਦਸਾਂ ਦਸਾਂ ਦੇ ਹੀ।
ਦਸਾਂ ਦਸਾਂ ਦਾ ਹੀ ਹੈ।
ਹਾਂ, ਉਹ ਗੇਂਦੇ ਵਾਲੇ, ਉਹ ਵਾਲੇ ਉਧਰ ਵਾਲੇ।
ਲੈ ਲਈਏ ਇੱਕ ਦੋ।
ਹੁਣ ਤੇ ਆਪਾਂ ਚੱਲ ਜਾਣਾ, ਸੁੱਕ ਜਾਣੇ ਆ ਤੇ ਆ ਕੇ ਲੈ ਲਾਂਗੇ।
ਆਹ ਵੇਖੋ,
ਇਹ ਕੀ ਗੋਭੀ ਆ?
ਬਰੋਕਲੀ। ਹਾਂ, ਸ਼ਾਇਦ
ਨਹੀਂ ਨਹੀਂ, ਬਰੋਕਲੀ ਨਹੀਂ, ਇਹ ਫੁੱਲਾਂ ਦਾ ਹੀ ਆ ਪ੍ਰਜਾਤੀ ਕੋਈ, ਫੁੱਲਾਂ ਦੀ ਪ੍ਰਜਾਤੀ ਆ ਕੋਈ।
ਹੈ।
ਇੱਥੇ ਆਪਣੇ ਉਧਰ ਨਾਲੋਂ ਸਸਤੇ ਆ ਫੁੱਲ ਫਲ ਜੇ ਹਨਾ।
ਹਾਂ, ਇੱਥੇ ਸਸਤੇ, ਆਪਣੀ ਤੇ ਆ ਘੱਟੋ ਘੱਟ 100 150 ਦੇ ਆ।
ਹਾਂ, ਆਪਣੇ ਮਹਿੰਗੇ ਹੁੰਦੇ ਆ।
ਹਾਂ, ਇਧਰ ਦੇਖੋ, ਇਹਨਾਂ ਨੂੰ ਵੀ ਪੈ ਜਾਂਦਾ ਜਿਹੜੇ ਆਪਣੇ ਨਾਲ ਦੇ ਆ।
ਹਾਂ,
ਉਹ ਨਿੱਕੇ ਜਾਂਦੇ।
ਉਹ ਅੱਗੇ ਵੱਡੇ ਬੂਟੇ ਅੱਗੇ ਸਾਰੇ।
ਹਾਂ, ਤਾਂ ਵੀ ਵੇਖ ਆਵੇ। ਇਹਨਾਂ ਦੇ ਪ੍ਰਾਈਸ ਵੇਖ ਕੇ ਲਾ ਦੇਣੇ ਚਾਹੀਦੇ ਉੱਤੇ। ਆਹ ਵੇਖੋ ਕਿੱਦਾਂ ਡਿੱਗੇ ਪਏ ਏਦਾਂ ਹੀ।
ਹਾਂ,
ਪਰਪਲ ਹਾਰਟ ਆਪਣੇ ਨਾਲ ਦਾ।
ਕਿਹੜਾ?
ਉਹ ਇਧਰ ਦੇਖੋ ਕਿੰਨੇ ਅੱਗੇ ਵਧੇ ਪਏ ਜਿਹੜੇ।
ਹਾਂ, ਜਿਹੜੇ ਠਾਂ ਡਿੱਗ ਜਾਂਦੇ ਹਨਾ।
ਹਾਂ, ਲਟਕਦੇ ਜਿਹੜੇ।
ਇਹ ਥਾਂ ਡਿੱਗ ਕੇ ਫੇਰ ਹੁੰਦੇ ਜਾਂਦੇ ਕਿੰਨੇ ਗਾਂ ਨੂੰ।
ਹਾਂ, ਆ ਟਰਟਲ ਵਾਈਨ, ਆ ਵੱਡੀ ਵਿਊ
ਹੂੰ। ਆ ਜੇ ਕ੍ਰਿਸਮਸ, ਕਿਸਮਿਸ, ਕ੍ਰਿਸਮਸ ਹੀ ਕਹਿੰਦੇ ਨੇ ਇਹਨੂੰ।
ਸਪਾਈਡਰ। ਹਾਂ, ਕ੍ਰਿਸਮਸ ਲਈਏ ਇੱਕ
ਕਿੱਥੇ ਲਾਵਾਂਗੇ?
ਹੈ, ਇੱਕ ਲੈ ਜਾਂਦੇ ਆ।
ਹਾਂ, ਇੱਕ ਲੈ ਜਾਂਦੇ ਘਰੇ ਹਨਾ, ਛੋਟਾ ਲੈ ਜਾਂਦੇ ਆ। ਇੱਕ ਨਹੀਂ, ਫਿਰ ਦੋ ਖੜਾਂਗੇ, ਜੋੜੀ ਜੋੜੀ ਖੜਾਂਗੇ ਫਿਰ।
ਕਿਉਂ ਕਿਉਂ ਇੱਕ ਕਿਉਂ ਦੀ?
ਜੋੜੀ ਵਧੀਆ ਲੱਗਦੀ ਹੈ ਨਾ। ਹਾਂ, ਇੱਕ ਵੀ ਲੈ ਸਕਦੇ, ਪੁਰਾਣੇ ਘਰ ਲਾ ਦਾਂਗੇ, ਪੁਰਾਣੇ ਘਰ ਲਾ ਦਾਂਗੇ।
ਇੱਕ ਵੀ ਠੀਕ ਆ। ਚਲ ਨਵੇਂ ਚ ਰੱਖ ਲਾਂਗੇ ਤੇ ਕਿਤੇ ਨਾ ਕਿਤੇ ਇੱਕ
ਆਹੋ,
ਜੋੜੀ ਕੀ ਕਰਨੀ ਇੱਕ।
ਵੱਡਾ ਗਮਲਾ ਲਾ ਕੇ ਉਹਦੇ ਵਿੱਚ ਲਾ ਦਾਂਗੇ।
ਸਨੇਕ ਪਲਾਂਟ ਕਿਹੜੇ ਕਿਹੜੇ ਪਲਾਂਟ ਆ।
ਹੈਂ? ਹਾਂ, ਆਹ ਪਤਾ ਨਹੀਂ ਕਿਹੜਾ
ਆ ਪੱਥਰ ਜੱਟ, ਇਹ ਪਤਾ ਨੀ ਕਿਹੜਾ ਉਹ ਕਿੱਡਾ ਸੋਹਣਾ ਹੈ, ਲੱਗਦਾ ਨੀ ਕੁਛ ਵੀ ਇਹਨੂੰ, ਏਦਾਂ ਹੀ ਆ।
ਪੱਥਰ ਚੱਟ ਨੂੰ ਲੱਗਦਾ ਤਾਂ ਹੈ ਨਹੀਂ ਕੁਛ। ਇਹਦੇ ਨਾਲ ਦੇ ਆਪਾਂ ਖੜੇ ਸੀ ਨਾ ਉੱਥੇ ਪਿੰਡ ਕੈਰੋਂ ਲਾਏ ਸੀ ਨਾ, ਆਹ ਜਿਹੜੇ ਆਹ ਵਾਲੇ ਸਾਹਮਣੇ ਵਾਲੇ।
ਹਾਂ, ਉਹ ਹੈਗੇ ਸ਼ਾਇਦ ਸੜ ਗਏ ਕੁਛ। ਇਹ ਕਿੱਦਾਂ ਸੁੱਟੇ ਇਹਨਾਂ ਨੇ ਏਦਾਂ ਹੀ ਹਨਾ।
ਹਾਂ, ਤੇ ਇਹ ਲੋਕੀ ਘੱਟ ਖੜਦੇ ਆ ਨਾ। ਆ ਜਾਓ ਅੱਗੇ ਵੇਖ ਆਈਏ।
ਹਾਂ, ਅੱਗੇ ਲੱਗਦਾ ਬੇਕਾਰ ਜਿਹੀ ਆ।
ਬੇਕਾਰ ਨਹੀਂ ਆ, ਜਿਹਨਾਂ ਨੂੰ ਫੁੱਲ ਨਹੀਂ ਲੱਗਦੇ ਉਹ ਆ।
ਹਾਏ, ਇਧਰ ਕੋਈ ਰੂੜੀ ਖਾਦ
ਹਾਂ,
ਇਹ ਕਿੱਥੋਂ ਲਈ ਹੋਈ ਇਹਨਾਂ ਨੇ?
ਇਹ ਵੀ ਵੇਚਦੇ ਹੋਣੇ ਆ।
ਰੂੜੀ ਸਟਾਈ ਲੱਗਦਾ ਇਹਨਾਂ ਨੇ।
ਰੂੜੀ ਨਹੀਂ ਆ, ਪੁਰਾਣੀ ਰੂੜੀ ਸਟਾਈ ਆ।
ਹਾਂ ਹਾਂ,
ਉਹੀ ਆ, ਹੋਰ ਕੀ ਰੂੜੀ ਆ, ਹੋਰ ਕੀ ਆ। ਪਰ ਇਹਦੀ ਖਾਦ ਬਣੀ ਹੋਊਗਾ ਨਾ, ਬਰੀਕ ਕਿੱਦਾਂ ਹੋਇਆ ਵਾ, ਬਰੀਕ ਕਿੰਨੀ ਹੋਈ ਆ।
ਹੈ ਆਹੋ,
ਇੰਨੀ ਬਰੀਕ ਨਹੀਂ ਉਹਦਾ ਛੇਤੀ ਕਿੱਥੇ ਹੁੰਦੀ। ਇੱਧਰ ਤੇ ਜੰਗਲ ਹੀ ਬਣਿਆ ਪਿਆ।
ਇਹ ਹੈ ਨੀ ਕੁਛ ਵੀ, ਗਾੜੀ ਜੰਗਲ ਹੀ ਆ।
ਹਾਂ,
ਹਾਏ, ਕਿੰਨਾ ਵਧੀਆ ਏ
ये क्रिसमस के पौधे ये वाले
ਕ੍ਰਿਸਮਸ।
ये भी चाहिए वही।
हैं। हाँ, ये वाले, ये
हाँ हाँ, ये 200 का
200 ਦਾ ਇੱਕ
है। ਲਾਈਟ ਔਨ ਤੇ
ਕਰਤੀ ਆਫ। ਉਹ ਮੁੰਡੇ ਨੂੰ ਆਵਾਜ਼ ਮਾਰੋ, ਆਵਾਜ਼। ਕਿਹੜਾ ਮੁੰਡਾ ਉਹ?
ਭਈਆ
ਉਹ ਪਰੇ ਉਦੋਂ ਉੱਥੇ ਪੁੱਛ ਲੈਨੇ।
ਕ੍ਰਿਸਮਸ ਟ੍ਰੀ ਤੇ ਆ ਵੀ ਉਹ ਵੀ ਹੈਗੀ ਆ
ਕਿਹੜੀ?
ਰਬੜ ਪਲਾਂਟ।
ਹਾਂ ਵੀਰੇ,
ਰੇਟ ਵੀ
ਉਹ ਵੀ ਆ ਗਿਆ ਮੁੰਡਾ, ਆਵਾਜ਼ ਮਾਰੀ ਉਹਨੂੰ। ਪੁੱਛੋ ਉਹਨੂੰ ਕ੍ਰਿਸਮਸ ਦਾ ਕਿੱਦਾਂ। भाई, ये क्रिसमस के पौधे कैसे है?
वो 150 का बड़ा, 200 का है, 300 का है।
ये वाले, ये 150-150 के और ये बड़े वाला?
जी। वो 200 का, वो 300 का सबसे बड़ा।
कितना टाइम लगता है बढ़ने में?
बढ़ने में वो तो हिसाब से बढ़ता रहता है, हल्के हल्के बढ़ता है ना।
ਇਹ ਬਹੁਤ ਟਾਈਮ, ਬਹੁਤ ਟਾਈਮ ਲਾਉਂਦਾ ਏ, ਕਈ ਸਾਲ ਲੱਗਦੇ ਨੂੰ।
हल्का बढ़ता है। ये बीज से होता है या कटिंग से होता है?
ये बीज से होता है, बाहर से तैयार होता
बीज इसका नहीं लगता होगा ना इस पे,
है।
तो फिर एक का एक ही रहेगा हमारे पास, बढ़ नहीं सकेगा, है ना?
हाँ, वो तो बढ़ेगा।
ਹੂੰ,
मरने का भी चांस रहता होगा इसका ज्यादा। नहीं नहीं
नहीं क्या।
ਲੈਣਾ ਵਾ।
ले लीजिए, 150 का बता रहे हो ना?
जी।
ਉਹ ਪਰਲੇ ਪਰੇ ਵਿਆਹ ਹੋਵੇ, ਵੱਡਾ ਜਿਹਾ ਵੇਖ ਲਓ ਕੋਈ, ਉਹ ਟੇਢਾ ਜਿਹਾ ਵਾ।
ਆ ਨਹੀਂ ਵਧੀਆ।
ਸਿੱਧਾ ਵੇਖੋ, ਸਿੱਧਾ।
ਆ ਵੇਖੋ ਫਿਰ, ਆ ਸਿੱਧਾ ਹੈ, ਆ ਸਿੱਧਾ ਹੀ ਜਾਂ ਫਿਰ ਉਹ ਸਿੱਧਾ ਜੀ।
ਹਾਂ, ਉਹ ਲਓ, ਚੁੱਕ ਲਓ, ਚੁੱਕ ਲਓ। ਹਾਂ, ਸਹੀ ਹੈ।
इसको कैसी मिट्टी में लगाऊं, कैसे इसकी केयर करूं?
वो तो खाद मिट्टी मिल होनी चाहिए, गोबर वाला सड़ा हुआ पुराना।
हैं?
और मिट्टी गोबर पुराना नहीं, सड़ा हुआ 1-2 साल पुराना,
जैसे ये है आपका। अच्छा,
वो मिला के लगा दीजिए कोई।
ये भी यही है क्या, जहाँ अलग है?
हाँ यही है।
ये सीजनल ही है क्या?
गुलाब है, ये तो परमानेंट है।
परमानेंट गुलाब है। तो ये इतने छोटे के ऊपर कैसे लग गया प्लांट?
ਲੱਗ ਜਾਂਦੇ ਆ, ਹਾਈਬ੍ਰਿਡ ਤੇ ਹੈਗੇ ਆ।
हाइब्रिड है। अच्छा, ये बढ़ता है क्या?
बढ़ता बढ़ेगा इसमें
है? आपके पास है बड़ा प्लांट इसका?
बड़े उसका नहीं, दूसरे है।
ये तो है।
ਉਹ ਵੇ ਲੱਗੇ।
हाँ, वो तो दूसरे भी
ਇਹ ਤੇ ਵਾਧੂ ਆ ਆਪਣੇ ਕੋਲ ਉੱਥੇ, ਪਰ ਇਹ ਛੋਟਿਆਂ ਨੂੰ ਲੱਗਣ ਦੇ ਆ ਨਾ।
ਹੈ। ਹਾਂ, ਹਾਈਬ੍ਰਿਡ ਇਹ ਵੱਖਰਾ ਥੋੜਾ ਜਿਹਾ।
ਆਪਣੇ ਕੋਲ ਜਿਹੜੇ ਉਹ ਵੱਡਿਆਂ ਨੂੰ ਲੱਗਦੇ ਆ। ਹਾਂ, ਲੈ ਲਓ ਇੱਕ ਤਾਂ ਲੈ ਲਓ, ਬਾਕੀ ਟਾਹਣੀਆਂ ਤਾਂ ਲਾਈ ਜਾਓ ਗਾਂ ਦੀਆਂ।
ਵੇਖੋ, 70 ਦਾ ਲੈ ਤੇ ਲਵਾਂਗੇ, ਜੇ ਹੋਇਆ ਹੀ ਨਾ, ਵਧੀਆ ਹੀ ਨਾ ਤੇ।
ਵਧੂਗਾ ਵਧੂਗਾ ਹੁਣ।
ਇਦਾਂ ਦੇ ਸਾਰੇ ਹੀ ਲੈਣ ਵਾਲੇ ਇੱਕ ਦੇਖੋ।
ਇਹ ਨਹੀਂ ਚੰਗਾ।
ਹੋਰ ਨਹੀਂ ਕੋਈ ਚੰਗਾ, ਇਹੀ ਪਿਆਰਾ ਲੱਗਣ ਡਿਆ ਹਨਾ।
ਇਹ ਕੱਢ ਲਓ, ਲੈ ਲਓ ਲੈਣਾ।
ये हल्की हो गई, इसकी जड़ हिल गई है। अच्छे से कर दो इसको सेट।
ये इधर भी लगे इधर देख लीजिए।
कहाँ है और इसके जैसा?
ਆਵੇ ਆ ਥੱਲੇ ਲੱਗੇ। ਉਹ ਪਰੇ ਅੱਗੇ।
ये क्या क्या रेट है?
25 का है।
कोई भी
ਨਵਾਂ ਵੀ ਹੋਣ ਡਿਆ ਇਹ।
ਫੁੱਲ।
ਹਾਂ, ਪਰ ਇਹ ਬੂਟਾ ਮੈਨੂੰ ਐ ਲੱਗਦਾ ਜਿੱਦਾਂ ਸੁੱਕਣ ਡਿਆ ਏ। भैया, ये सूख रहा है ना, देखो नया ये नहीं आ रहा अच्छे से।
नहीं, वो खिल रहा है,
हैं?
ਨਹੀਂ ਨਹੀਂ, ਖਿਲਣ ਦਿਆ ਵਾ, ਸੁੱਕਣ ਥੋੜਾ ਦਿਆ।
नया खिल रहा है, कलर है वैसा।
ਆ ਏਦਾਂ ਲਾਉਂਦੇ ਜੇ ਪਨੀਰੀ।
हैं?
ਏਦਾਂ ਲਾਉਂਦੇ ਆ ਪਨੀਰੀ ਆੜੀ।
ਹਾਂ, ਨਿੱਕਿਆਂ ਨਿੱਕਿਆਂ ਦੇ ਵਿੱਚ ਲਾਏ ਜੇ।
ਹਾਂ, ਕਿੰਨੀ ਨਾ ਕਿੰਨੀ ਬਰੀਕੀ ਨਾਲ ਉਹ ਕੀਤਾ ਹਨਾ।
ਹਾਂ, ਖਾਦ ਖਾਦ ਵੇਖੋ ਕਿੰਨੀ ਸੋਹਣੀ ਪਾਈ ਉਹਨਾਂ ਨੇ।
ਸਿੰਜੈਂਟਾ ਫਲਾਵਰ। ਹਾਂ, ਰੇਤਲੀ ਮਿੱਟੀ ਬਣਾਈ ਪੂਰੀ ਤੇ।
ਹਾਂ,
ਹੈਂ?
ਓ ਸਤਿ ਸ਼੍ਰੀ ਅਕਾਲ। ਉੱਠ ਗਿਆ ਵੀ ਇਹ? ਰੋਇਆ ਨਹੀਂ ਉੱਠ ਕੇ?
ਮੈਂ ਹੁਣੇ ਉੱਠਿਆ ਵਾ।
ਹੁਣੇ ਉੱਠ ਕੇ ਆਇਆ ਏ?
ਉਹ ਬਿਲਕੁਲ ਵੀ ਨਹੀਂ। ਮੈਨੂੰ ਟੌਫੀ ਇਹਨੂੰ ਵੇਖੋ ਤੇ ਦੋ ਦਿੱਤੀ ਸੀ, ਤਿੰਨ ਪੈਕੇਟ ਦਿੱਤੇ ਸੀ।
ਹੁਣੇ ਹੀ ਉੱਠ ਕੇ ਆਇਆ ਬਾਹਰ, ਮੰਮਾ ਪਾਪਾ ਮੰਮਾ ਪਾਪਾ ਕਰਨ ਡਿਆ ਸੀ।
ਰੋਇਆ ਵੀ ਨਹੀਂ।
ਦੇ ਦੇ ਤੂੰ ਇਹਨੂੰ।
ਮੈਂ ਤਿੰਨ ਇਹਨੂੰ ਦਿੱਤੀ, ਤਿੰਨ ਮੈਂ ਖਾ ਲਈ।
ਬੜੇ ਤੇਜ਼ ਜੀ।
ਫਲਾਵਰ ਵੇਖ ਲੈ।
ਫੁੱਲ ਵੇਖ ਲੈ ਜਿਹੜੇ ਲਿਆਂਦੇ ਆ।
ਆਵੇ ਲਿਆਂਦੇ ਇੱਧਰ, ਆਵੇ ਪਏ। ਫੁੱਲ ਲਿਆਂਦੇ ਫੁੱਲ।
ਮਮਾ ਸੜਿਆ ਜਿਹਾ ਯਾਰ।
ਇੱਥੇ ਲਾ ਰੱਖ ਲਈਏ, ਤਦ ਤੱਕ ਇੱਥੇ ਰੱਖ ਲਈਏ ਥੋੜੇ ਦਿਨ।
ਉਹ ਉਤਲਾ।
ਹਾਂ, ਫੁੱਲ ਖਰੀਦੇ ਹੀ,
ਫੁੱਲ ਫੁੱਲ ਖਰੀਦ ਕੇ ਲਿਆਏ। ਹਾਂ,
ਗੰਦੇ।
ਫੁੱਲ ਖਰੀਦੇ ਹੀ।
ਫੁੱਲ ਖਰੀਦ ਕੇ ਲਿਆਏ ਉਹ
ਮਮਾ ਆ ਸੜਿਆ ਜਿਹਾ ਲੱਗਦਾ, ਬਾਕੀ ਸਾਰੇ ਸੋਹਣੇ ਲੱਗਦੇ ਆ, ਆ ਗੰਦੇ ਲੱਗਦੇ ਹਨਾ।
ਉਹ ਦੱਸਣ ਦਿਆ।
ਹੁਣ ਲੋਕਾਂ ਨੂੰ ਦੱਸਣ ਦਿਆ ਜੇ ਫੁੱਲ।
ਆ ਆ ਗੰਦੇ ਲੱਗਦੇ
ਹਾਂ,
ਲੋਕਾਂ ਨੂੰ ਦੱਸਣ ਦਿਆ ਫੁੱਲ ਖਰੀਦੇ।
ਲੋਕਾਂ ਨੂੰ ਕਹਿੰਦੇ ਆ ਫਲ ਫਲ ਫੁੱਲ ਖਰੀਦੇ ਆ।
ਆ ਆ ਆ ਆ ਲੱਗ ਯਾਰ
ਰੁਕੋ ਨਾ, ਬਾਹਰ ਕੱਢਦੀ ਆ। ਹਾਂ, ਹੌਲੀ ਹੌਲੀ। ਉਹ ਉਹਨੂੰ ਕੀ ਹੋ ਗਿਆ?
ਹਾਏ ਹਾਏ,
ਕਿਧਰ ਗਿਆ ਨਾ?
ਪਾਣੀ ਪਾ ਦਿਓ, ਹਲਕਾ ਹਲਕਾ ਨਾ ਛਿੜਕ ਦਿਓ।
ਹਾਂ
ਇਹ ਟੱਚ ਨਾ ਕਰ ਪੁੱਤ।
ਚੱਲ ਸਾਰਾ।
ਇਹਨਾਂ ਨੂੰ ਕੈਰੋਂ ਲੈ ਕੇ ਜਾਣਾ ਸਾਰਿਆਂ ਨੂੰ।
ਜੀ, ਬਾਕੀ ਉਧਰ ਰੱਖ ਲਿਆ।
ਮੰਮਾ ਫੋਨ ਲੱਗੀ
ਫੁੱਲ ਫੁੱਲ ਕਿੱਥੇ ਕਹਿੰਦਾ ਕਿ ਖਰੀਦੇ ਆ?
ਹਾਂ, ਫੁੱਲ ਖਰੀਦੇ ਹੀ।
ਫੁੱਲ।
ਉਹ ਅੰਦਰ ਲੱਭਦਾ ਫਿਰਦਾ ਕੋਈ ਫੁੱਲ, ਹੋਰ ਕੋਈ ਚੀਜ਼।
ਆਵੇ ਫੁੱਲ
ਪੁੱਤ ਆਹ ਫੁੱਲ ਆ, ਆਹ ਵਾਲੇ ਫੁੱਲ।
ਅਰੇ ਨਹੀਂ ਫੁੱਲ।
ਇਹ ਰਹਿਣ ਜ਼ਿਆਦਾ ਨਾ ਦੱਸ, ਉਹਨੂੰ ਤੋੜ ਨਾ ਦਵੇ ਫੁੱਲ। ਰਹਿਣ ਦੇ, ਨਾ ਦੱਸ।
ਤੋੜਨਾ ਨਹੀਂ ਆ।
ਫਲਾਵਰ
ਹਾਂ, ਵਾਓ,
ਕਿੰਨਾ ਸੋਹਣਾ ਏ, ਹਰਰਾਜ ਵਰਗਾ।
ਵਾਓ, ਫੁੱਲੇ ਬੂਬੂ,
ਜੂੜਾ ਵਿਚਾਰੇ ਦਾ ਖੁੱਲ ਗਿਆ ਵਾ।
ਫੁੱਲੇ ਬੂਬੂ।
ਫੁੱਲ ਬੂਬੂ ਆ।
ਹਾਂ, ਫੁੱਲ ਭਾਈ ਦਾ।
ਸਵੈਟਰ ਪਾਵਾਂ ਮੈਂ ਆਪਦੇ ਪੁੱਤ ਨੂੰ, ਠੰਡ ਲੱਗਣ ਡਈ ਹੋਣੀ ਆ।
ਠੀਕ।
ਟੌਫੀ ਖਾਧੀ ਆ।
ਟੌਫੀ ਖਾਧੀ ਇਹਨੇ,
ਹਾਂ,
ਤੇ ਮੈਨੂੰ ਮੈਂ ਤੇ ਮੈਨੂੰ
ਖਤਮ ਹੋ ਗਈ, ਖਤਮ ਹੋ ਗਈ ਆ। ਟੌਫੀ ਦੇ ਦਿਓ, ਟੌਫੀ ਦੇ ਦਿਓ।
ਖਤਮ
ਐ ਕਹਿੰਦਾ
ਖਤਮ ਹੋ ਗਈ।
ਆ ਬਾਲਟੀ ਭਰ ਕੇ ਲੈ ਜਾਣੀ ਹੈ ਨਾ ਫੁੱਲਾਂ ਦੀ।
ਹਾਂ ਹਾਂ,
ਨਾ ਐਨੀ।
ਹੈਲਮਟ, ਹਾਂ ਪਾ ਲਓ ਤੁਸੀਂ, ਹੈਲਮਟ ਪਾ ਲਓ।
<laughs>
ਵਾਓ।
ਕੱਦੂ ਜਿਹਾ ਨਹੀਂ ਉਹ ਤਾਂ ਚੇਅਰ ਨੂੰ ਆਪਦੀ ਜਗ੍ਹਾ ਤੇ, ਉਹਦੀ ਜਗ੍ਹਾ ਤੇ।
ਆ।